ਸਤਿ ਸ਼੍ਰੀ ਅਕਾਲ ਜੀ। ਇਸ ਵਿਚਾਰ ਵਟਾਂਦਰੇ ਵਿੱਚ ਅੱਜ ਆਪਾਂ ਗੱਲ ਕਰ ਰਹੇ ਹਾਂ ਭਾਰਤ ਵਿੱਚ 2025 ਦੇ ਅੱਧ ਤੱਕ ਜਿਹੜੇ ਵਧੀਆ ਚੱਲ ਰਹੇ ਸਮਾਲ ਕੈਪ ਮਿਊਚੁਅਲ ਫੰਡ ਨੇ, ਉਹਨਾਂ ਬਾਰੇ, ਯਾਨੀ ਉਹ ਫੰਡ ਜਿਹੜੇ ਛੋਟੀਆਂ ਕੰਪਨੀਆਂ 'ਚ ਪੈਸਾ ਲਾਉਂਦੇ ਨੇ। ਸਾਡੇ ਕੋਲ ਕਈ ਸਰੋਤ ਨੇ ਤੇ ਮਕਸਦ ਸਿਰਫ ਨਾਂ ਗਿਣਨਾ ਨਹੀਂ, ਸਗੋਂ ਸਮਝਣਾ ਹੈ ਕਿ ਕੁਝ ਫੰਡ ਕਿਉਂ ਵਧੀਆ ਕਰ ਰਹੇ ਨੇ ਤੇ ਇਹਦਾ ਨਿਵੇਸ਼ਕਾਂ ਲਈ ਕੀ ਮਤਲਬ ਹੈ।
ਬਿਲਕੁਲ। ਆਪਾਂ ਸਿਰਫ ਅੰਕੜੇ ਨਹੀਂ ਦੇਖਾਂਗੇ, ਸਗੋਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਰੋਤ ਇਹਨਾਂ ਫੰਡਾਂ ਦੀ ਸਫਲਤਾ ਬਾਰੇ ਜਾਂ ਇਹਨਾਂ ਦੇ ਖਾਸ ਪਹਿਲੂਆਂ ਬਾਰੇ ਕੀ ਕਹਿੰਦੇ ਨੇ, ਤਾਂ ਕਿ ਜਿਹੜਾ ਵੀ ਇਸ ਖੇਤਰ 'ਚ ਦਿਲਚਸਪੀ ਰੱਖਦਾ ਹੈ, ਉਹਨੂੰ ਇੱਕ ਸਹੀ ਨਜ਼ਰੀਆ ਮਿਲ ਸਕੇ।
ਠੀਕ ਹੈ ਜੀ, ਫਿਰ ਸ਼ੁਰੂ ਕਰਦੇ ਹਾਂ ਕੁਆਂਟ ਸਮਾਲ ਕੈਪ ਫੰਡ ਤੋਂ। ਇਹਦਾ 5 ਸਾਲਾ CAGR, ਯਾਨੀ 5 ਸਾਲਾਂ ਦੀ ਔਸਤ ਸਾਲਾਨਾ ਗਰੋਥ 45.97% ਹੈ। ਇਹ ਤਾਂ ਕਮਾਲ ਦਾ ਅੰਕੜਾ ਹੈ। ਸਰੋਤ ਕੁਝ ਦੱਸਦੇ ਨੇ ਇਹਦੇ ਪਿੱਛੇ ਕੀ ਕਾਰਨ ਹੈ ਇਹਦਾ?
ਹਾਂਜੀ, ਬਹੁਤ ਹੀ ਜ਼ਿਆਦਾ ਪ੍ਰਭਾਵਸ਼ਾਲੀ ਹੈ, ਸਹੀ ਗੱਲ ਹੈ। ਕੁਝ ਸਰੋਤ ਇਸ਼ਾਰਾ ਕਰਦੇ ਨੇ ਕਿ ਇਹਨਾਂ ਦੀ ਸਫਲਤਾ ਦਾ ਰਾਜ਼ ਸ਼ਾਇਦ ਇਹਨਾਂ ਦਾ ਆਪਣਾ ਇੱਕ ਖਾਸ ਤੇਜ਼ ਰਫ਼ਤਾਰ ਵਾਲਾ ਇਨਵੈਸਟਮੈਂਟ ਮਾਡਲ ਹੈ। ਉਹ ਮਤਲਬ ਮਾਰਕੀਟ ਦੇ ਰੁਝਾਨਾਂ ਨੂੰ ਦੇਖ ਕੇ ਬੜੀ ਤੇਜ਼ੀ ਨਾਲ ਸੈਕਟਰ ਤੇ ਸਟਾਕ ਬਦਲਦੇ ਨੇ, ਤੇ ਇਹ ਚੀਜ਼ ਖਾਸ ਕਰਕੇ ਸਮਾਲ ਕੈਪ ਮਾਰਕੀਟ ਵਿੱਚ, ਜਿੱਥੇ ਉਤਾਰ ਚੜ੍ਹਾਅ ਜ਼ਿਆਦਾ ਹੁੰਦਾ ਹੈ, ਕਾਫੀ ਕੰਮ ਆ ਸਕਦੀ ਹੈ। ਪਰ ਹਾਂ, ਇੱਕ ਗੱਲ ਹੋਰ ਹੈ, ਇਹਦਾ AUM ਯਾਨੀ ਐਸੈਟਸ ਅੰਡਰ ਮੈਨੇਜਮੈਂਟ ਕਾਫੀ ਵੱਡਾ ਹੈ, 26,670 ਕਰੋੜ ਦੇ ਕਰੀਬ। ਇਹ ਸ਼ਾਇਦ ਅੱਗੇ ਜਾ ਕੇ ਇਸ ਰਣਨੀਤੀ ਨੂੰ ਲਾਗੂ ਕਰਨ 'ਚ ਥੋੜ੍ਹੀ ਦਿੱਕਤ ਕਰੇ।
ਇਹ ਦਿਲਚਸਪ ਹੈ ਕਿ ਕਿਵੇਂ ਰਣਨੀਤੀ ਦਾ ਅਸਰ ਅੰਕੜਿਆਂ ਤੇ ਪੈਂਦਾ ਹੈ। ਅੱਛਾ, ਹੁਣ ਦੇਖਦੇ ਹਾਂ ਟਾਟਾ ਸਮਾਲ ਕੈਪ ਫੰਡ ਨੂੰ। ਇਹਦਾ 5 ਸਾਲਾ CAGR 36.1%। ਇਹ ਵੀ ਮਜ਼ਬੂਤ ਹੈ, ਪਰ ਸਰੋਤ ਖਾਸ ਤੌਰ ਤੇ ਇਹਦੀ ਘੱਟ ਐਕਸਪੈਂਸ ਰੇਸ਼ੀਓ ਦੀ ਗੱਲ ਕਰਦੇ ਨੇ, ਸਿਰਫ 0.4%। ਇਹ ਕਿੰਨਾ ਕੁ ਫਰਕ ਪਾਉਂਦੀ ਹੈ ਲੰਬੇ ਸਮੇਂ 'ਚ?
ਦੇਖੋ, ਇਹ ਬਹੁਤ ਬਹੁਤ ਜ਼ਰੂਰੀ ਗੱਲ ਹੈ। ਸਰੋਤ ਇਸ ਤੇ ਕਾਫੀ ਜ਼ੋਰ ਦਿੰਦੇ ਨੇ। ਐਕਸਪੈਂਸ ਰੇਸ਼ੀਓ ਭਾਵੇਂ ਛੋਟੀ ਜਿਹੀ ਲੱਗੇ, ਪਰ ਜਦੋਂ ਸਾਲਾਂ ਬੱਧੀ ਨਿਵੇਸ਼ ਚੱਲਦਾ ਹੈ ਤਾਂ ਇਹ ਰਿਟਰਨ ਤੇ ਵੱਡਾ ਅਸਰ ਪਾਉਂਦੀ ਹੈ। ਜੇ ਖਰਚਾ ਘੱਟ ਹੋਵੇਗਾ, ਜਿਵੇਂ 0.4%, ਤਾਂ ਸਿੱਧਾ ਸਿੱਧਾ ਮਤਲਬ ਹੈ ਕਿ ਨਿਵੇਸ਼ਕ ਦੀ ਜੇਬ ਵਿੱਚ ਜ਼ਿਆਦਾ ਪੈਸਾ ਬਚੇਗਾ। ਤੇ ਇਹਦਾ AUM ਵੀ ਠੀਕ ਹੈ, 9203 ਕਰੋੜ। ਇਹਦੀ ਮਸ਼ਹੂਰੀ ਇਸੇ ਕਰਕੇ ਹੈ, ਲਗਾਤਾਰ ਵਧੀਆ ਪ੍ਰਦਰਸ਼ਨ ਤੇ ਘੱਟ ਖਰਚਾ।
ਅੱਛਾ, ਤਾਂ ਇੱਕ ਪਾਸੇ ਕੁਆਂਟ ਦਾ ਤੇਜ਼ ਵਾਧਾ, ਦੂਜੇ ਪਾਸੇ ਟਾਟਾ ਦਾ ਘੱਟ ਖਰਚਾ, ਵੱਖ-ਵੱਖ ਗੱਲਾਂ ਨੇ ਖਿੱਚ ਪਾਉਣ ਵਾਲੀਆਂ। ਫਿਰ ਹੈ ਬੰਧਨ ਸਮਾਲ ਕੈਪ ਫੰਡ। ਇਹਦਾ 5 ਸਾਲਾ CAGR 36.4% ਤੇ ਖਾਸ ਗੱਲ, ਇਹਨੇ ਆਪਣੇ ਬੈਂਚਮਾਰਕ ਨੂੰ ਕਾਫੀ ਫਰਕ ਨਾਲ ਪਿੱਛੇ ਛੱਡਿਆ।
ਹਾਂਜੀ, ਬੈਂਚਮਾਰਕ ਤੋਂ ਵਧੀਆ ਪ੍ਰਦਰਸ਼ਨ ਕਰਨਾ ਹਮੇਸ਼ਾ ਇੱਕ ਚੰਗਾ ਸੰਕੇਤ ਹੁੰਦਾ ਹੈ। ਇਹ ਦੱਸਦਾ ਹੈ ਕਿ ਫੰਡ ਮੈਨੇਜਰ ਸਿਰਫ ਮਾਰਕੀਟ ਦੇ ਨਾਲ-ਨਾਲ ਨਹੀਂ ਚੱਲ ਰਿਹਾ, ਸਗੋਂ ਉਹ ਸੱਚਮੁੱਚ ਵਧੀਆ ਸਟਾਕ ਚੁਣਨ ਵਿੱਚ ਕਾਮਯਾਬ ਹੋ ਰਿਹਾ ਹੈ। ਸਰੋਤਾਂ ਵਿੱਚ ਇਸ ਦੀ ਲਗਾਤਾਰਤਾ ਦਾ ਵੀ ਜ਼ਿਕਰ ਹੈ।
ਜਾਂ ਸਮਾਲ ਕੈਪ ਫੰਡ 5 ਸਾਲਾ CAGR 27% ਤੇ SBI small cap fund. SBI ਦਾ 7 ਸਾਲਾ CAGR 21.87% ਹੈ, ਪਰ ਇਹਦਾ AUM ਬਹੁਤ ਜ਼ਿਆਦਾ ਹੈ, ਲਗਭਗ 30,000 ਕਰੋੜ। ਸਰੋਤ ਕਹਿੰਦੇ ਨੇ ਕਿ ਪਿਛਲੇ 7 ਸਾਲਾਂ ਵਿੱਚ ਇਹ ਸਭ ਤੋਂ ਵਧੀਆ ਇਕੁਇਟੀ ਫੰਡਾਂ ਚੋਂ ਇੱਕ ਰਿਹਾ ਹੈ। ਪਰ ਕੀ ਇੰਨਾ ਵੱਡਾ AUM small cap ਵਰਗੀ ਥਾਂ ਤੇ ਇੱਕ ਚੁਣੌਤੀ ਨਹੀਂ ਬਣ ਜਾਂਦਾ?
ਹਾਂ, ਇਹ ਸਵਾਲ ਬਿਲਕੁਲ ਵਾਜਿਬ ਹੈ। ਸਰੋਤਾਂ ਵਿੱਚ ਇਸ ਬਾਰੇ ਥੋੜੀ ਮਿਲੀ-ਜੁਲੀ ਰਾਏ ਹੈ। ਇੱਕ ਪਾਸੇ ਦੇਖੋ, ਵੱਡਾ AUM ਦਰਸਾਉਂਦਾ ਹੈ ਕਿ ਲੋਕਾਂ ਦਾ ਭਰੋਸਾ ਹੈ, ਫੰਡ ਸਥਿਰ ਹੈ ਤੇ SBI ਦਾ ਟਰੈਕ ਰਿਕਾਰਡ ਵੀ ਲੰਬਾ ਹੈ। ਪਰ ਦੂਜੇ ਪਾਸੇ ਕੁਝ ਵਿਸ਼ਲੇਸ਼ਕ, ਜਿਵੇਂ ਸਰੋਤਾਂ 'ਚ ਲਿਖਿਆ ਹੈ, ਚਿੰਤਾ ਕਰਦੇ ਨੇ ਕਿ ਐਨੇ ਵੱਡੇ ਸਾਈਜ਼ ਨਾਲ ਸਮਾਲ ਕੈਪ ਸਟਾਕਾਂ ਨੂੰ ਤੇਜ਼ੀ ਨਾਲ ਖਰੀਦਣਾ ਵੇਚਣਾ ਔਖਾ ਹੋ ਜਾਂਦਾ ਹੈ, ਕਿਉਂਕਿ ਜਦੋਂ ਤੁਸੀਂ ਵੱਡੀ ਮਾਤਰਾ 'ਚ ਖਰੀਦਦੇ ਹੋ ਤਾਂ ਕੀਮਤ ਤੇ ਅਸਰ ਪੈ ਸਕਦਾ ਹੈ। ਸੋ ਇਹ ਇੱਕ ਤਰ੍ਹਾਂ ਦਾ ਸੰਤੁਲਨ ਹੈ, ਸਥਿਰਤਾ ਬਨਾਮ ਲਚਕਤਾ।
ਤਾਂ ਸਪਸ਼ਟ ਹੈ ਕਿ ਸਿਰਫ CAGR ਦੇਖ ਕੇ ਫੈਸਲਾ ਨਹੀਂ ਲੈਣਾ ਚਾਹੀਦਾ। ਅੱਛਾ, ਇਹਨਾਂ ਸਾਰੇ ਫੰਡਾਂ ਦੀ ਕਾਰਗੁਜ਼ਾਰੀ ਤੇ ਖਾਸੀਅਤਾਂ ਨੂੰ ਦੇਖਦੇ ਹੋਏ ਇੱਕ ਨਿਵੇਸ਼ਕ ਨੂੰ ਸਰੋਤਾਂ ਦੇ ਹਿਸਾਬ ਨਾਲ ਸਮਾਲ ਕੈਪ ਫੰਡਾਂ ਵਿੱਚ ਪੈਸਾ ਲਾਉਣ ਤੋਂ ਪਹਿਲਾਂ ਕਿਹੜੀਆਂ ਮੁੱਖ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਹੈ?
ਬਿਲਕੁਲ, ਸਰੋਤ ਕਈ ਮੁੱਖ ਗੱਲਾਂ ਤੇ ਜ਼ੋਰ ਦਿੰਦੇ ਨੇ। ਪਹਿਲੀ ਹੈ ਜੋਖਿਮ ਸਹਿਣ ਦੀ ਸਮਰੱਥਤਾ, ਯਾਨੀ ਰਿਸਕ ਟੋਲਰੈਂਸ। ਦੇਖੋ, ਸਮਾਲ ਕੈਪ ਫੰਡ ਬਹੁਤ ਵੋਲੇਟਾਈਲ ਹੁੰਦੇ ਨੇ, ਮਤਲਬ ਇਹਨਾਂ 'ਚ ਉਤਰਾਅ ਚੜ੍ਹਾਅ ਬਹੁਤ ਤੇਜ਼ੀ ਨਾਲ ਆਉਂਦਾ ਹੈ। ਜਿੰਨੀ ਤੇਜ਼ੀ ਨਾਲ ਉੱਪਰ ਜਾਂਦੇ ਨੇ, ਉਨੀ ਤੇਜ਼ੀ ਨਾਲ ਹੇਠਾਂ ਵੀ ਆ ਸਕਦੇ ਨੇ। ਸੋ ਇਹ ਉਹਨਾਂ ਲਈ ਠੀਕ ਨੇ ਜਿਹੜੇ ਮਾਰਕੀਟ ਦੇ ਵੱਡੇ ਝਟਕਿਆਂ ਨੂੰ ਸਹਿ ਸਕਦੇ ਨੇ।
ਠੀਕ ਹੈ।
ਦੂਜੀ ਗੱਲ ਹੈ ਨਿਵੇਸ਼ ਦਾ ਸਮਾਂ, ਯਾਨੀ ਇਨਵੈਸਟਮੈਂਟ ਹੋਰਾਈਜ਼ਨ। ਸਰੋਤ ਸਾਫ਼ ਕਹਿੰਦੇ ਨੇ ਕਿ ਲੰਬਾ ਸਮਾਂ ਚਾਹੀਦਾ, ਘੱਟੋ ਘੱਟ 5 ਤੋਂ 7 ਸਾਲ।
5-7 ਸਾਲ।
ਹਾਂਜੀ, ਕਿਉਂਕਿ ਲੰਬੇ ਸਮੇਂ ਵਿੱਚ ਹੀ ਇਹ ਉਤਰਾਅ ਚੜ੍ਹਾਅ ਨੂੰ ਪਾਰ ਕਰਕੇ ਅਸਲ ਵਾਧੇ ਦਾ ਫਾਇਦਾ ਮਿਲਣ ਦੀ ਉਮੀਦ ਹੁੰਦੀ ਹੈ। ਤੀਜੀ ਗੱਲ ਹੈ ਡਾਈਵਰਸਿਫਿਕੇਸ਼ਨ, ਯਾਨੀ ਵਿਭਿੰਨਤਾ। ਸਰੋਤ ਸਲਾਹ ਦਿੰਦੇ ਨੇ ਕਿ ਸਾਰਾ ਪੈਸਾ ਇੱਕੋ ਥਾਂ ਸਿਰਫ ਸਮਾਲ ਕੈਪ 'ਚ ਨਾ ਲਾਓ। ਇਸ ਨੂੰ ਵੱਡੇ ਅਤੇ ਮੱਧ ਕੈਪ ਫੰਡਾਂ ਨਾਲ ਮਿਲਾ ਕੇ ਪੋਰਟਫੋਲੀਓ ਨੂੰ ਸੰਤੁਲਿਤ ਬਣਾਉਣਾ ਚਾਹੀਦਾ ਹੈ ਤਾਂ ਕਿ ਜੋਖਿਮ ਵੰਡਿਆ ਜਾਵੇ।
ਹਾਂ, ਇਹ ਤਾਂ ਸਮਝ ਆਉਂਦੀ ਹੈ।
ਤੇ ਚੌਥੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਐਕਸਪੈਂਸ ਰੇਸ਼ੋ। ਘੱਟ ਖਰਚਾ ਮਤਲਬ ਜ਼ਿਆਦਾ ਰਿਟਰਨ ਲੰਬੇ ਸਮੇਂ ਵਿੱਚ।
ਇਹ ਸਾਰੇ ਨੁਕਤੇ ਬਹੁਤ ਜ਼ਰੂਰੀ ਨੇ, ਪਰ ਸਰੋਤ ਇਸ ਬਾਰੇ ਕੁਝ ਦੱਸਦੇ ਨੇ ਕਿ ਕੋਈ ਨਿਵੇਸ਼ਕ, ਖਾਸ ਕਰਕੇ ਜੇ ਕੋਈ ਨਵਾਂ ਹੈ, ਇਹਨਾਂ ਸਾਰੀਆਂ ਗੱਲਾਂ ਨੂੰ, ਮਤਲਬ ਵੱਧ ਰਿਟਰਨ ਦੀ ਉਮੀਦ, ਪਰ ਨਾਲ ਹੀ ਵੱਧ ਜੋਖਿਮ, ਲੰਬਾ ਸਮਾਂ, ਪੋਰਟਫੋਲੀਓ ਨੂੰ ਵੰਡਣਾ, ਖਰਚੇ, ਇਹਨਾਂ ਸਭ ਵਿੱਚ ਸੰਤੁਲਨ ਕਿਵੇਂ ਬਣਾਵੇ? ਇਹ ਥੋੜਾ ਉਲਝਾਊ ਲੱਗ ਸਕਦਾ ਹੈ।
ਹਾਂ, ਇਹ ਚੁਣੌਤੀ ਤਾਂ ਹੈਗੀ ਹੈ। ਸਰੋਤ ਸੁਝਾਅ ਦਿੰਦੇ ਨੇ ਕਿ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਆਪ ਨੂੰ ਸਮਝਣਾ ਤੇ ਆਪਣੇ ਟੀਚੇ ਸਪਸ਼ਟ ਰੱਖਣਾ।
ਨਿਵੇਸ਼ਕ ਨੂੰ ਪਹਿਲਾਂ ਇਮਾਨਦਾਰੀ ਨਾਲ ਦੇਖਣਾ ਚਾਹੀਦਾ ਹੈ ਕਿ ਉਹ ਕਿੰਨਾ ਕੁ ਜੋਖਮ ਲੈ ਸਕਦਾ ਹੈ। ਜੇ ਮਾਰਕੀਟ ਡਿੱਗਣ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ, ਤਾਂ ਸ਼ਾਇਦ ਸਮਾਲ ਕੈਪ 'ਚ ਬਹੁਤਾ ਪੈਸਾ ਲਾਉਣਾ ਠੀਕ ਨਹੀਂ ਹੈ। ਫਿਰ ਨਿਵੇਸ਼ ਕਿਉਂ ਕਰ ਰਹੇ ਹੋ, ਕੀ ਕਰ ਲੈਣਾ ਹੈ ਰਿਟਾਇਰਮੈਂਟ ਲਈ ਤੇ ਕਿੰਨੇ ਸਮੇਂ ਲਈ ਕਰ ਰਹੇ ਹੋ, ਇਹ ਸਭ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ। ਸ਼ਾਇਦ ਸ਼ੁਰੂਆਤ ਵਿੱਚ ਪੋਰਟਫੋਲੀਓ ਦਾ ਥੋੜ੍ਹਾ ਜਿਹਾ ਹਿੱਸਾ ਹੀ ਸਮਾਲ ਕੈਪ ਨੂੰ ਦੇਣਾ ਬਿਹਤਰ ਰਹੇ।
ਠੀਕ ਹੈ, ਤਾਂ ਅੱਜ ਆਪਾਂ ਕੁਆਂਟ, ਟਾਟਾ, ਬੰਧਨ, SBI ਤੇ ਇਨਵੈਸਕੋ ਵਰਗੇ ਕੁਝ ਮੁੱਖ ਸਮਾਲ ਕੈਪ ਫੰਡਾਂ ਦੀ ਕਾਰਗੁਜ਼ਾਰੀ ਤੇ ਉਹਨਾਂ ਪਿੱਛੇ ਦੇ ਕੁਝ ਕਾਰਨਾਂ ਨੂੰ ਸਮਝਿਆ ਤੇ ਇਹ ਵੀ ਦੇਖਿਆ ਕਿ ਨਿਵੇਸ਼ ਦਾ ਫੈਸਲਾ ਸਿਰਫ ਰਿਟਰਨ ਦੇਖ ਕੇ ਨਹੀਂ ਲੈਣਾ ਚਾਹੀਦਾ, ਸਗੋਂ ਜੋਖਮ, ਸਮਾਂ, ਡਾਈਵਰਸਿਫਿਕੇਸ਼ਨ ਤੇ ਖਰਚੇ, ਇਹ ਸਭ ਦੇਖਣਾ ਕਿੰਨਾ ਜ਼ਰੂਰੀ ਹੈ।
ਬਿਲਕੁਲ। ਤੇ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਜਾਣਕਾਰੀ ਜਿਹੜੇ ਸਰੋਤ ਸਾਨੂੰ ਮਿਲੇ ਨੇ ਉਹਨਾਂ ਤੇ ਆਧਾਰਿਤ ਹੈ ਤੇ ਇਹ ਸਿਰਫ ਇੱਕ ਸ਼ੁਰੂਆਤੀ ਬਿੰਦੂ ਹੈ। ਮਾਰਕੀਟ ਦੇ ਹਾਲਾਤ ਬਦਲਦੇ ਰਹਿੰਦੇ ਨੇ। ਕੋਈ ਵੀ ਨਿਵੇਸ਼ ਕਰਨ ਤੋਂ ਪਹਿਲਾਂ ਹਮੇਸ਼ਾ ਆਪਣੀ ਖੋਜ ਕਰਨੀ ਤੇ ਜੇ ਹੋ ਸਕੇ ਤੇ ਕਿਸੇ ਵਿੱਤੀ ਸਲਾਹਕਾਰ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੈ। ਤੇ ਹਾਂ, ਫੰਡਾਂ ਦੀ ਤੁਲਨਾ ਉਹਨਾਂ ਦੇ ਬੈਂਚਮਾਰਕ ਤੇ ਦੂਜੇ ਮਿਲਦੇ-ਜੁਲਦੇ ਫੰਡਾਂ ਨਾਲ ਵੀ ਕਰਨੀ ਚਾਹੀਦੀ ਹੈ।
ਤੇ ਅਖੀਰ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ, ਜਿਹੜਾ ਸਾਡੇ ਸਰੋਤਾਂ ਤੋਂ ਹੀ ਨਿਕਲਦਾ ਹੈ। ਇਹ ਦੇਖਦੇ ਹੋਏ ਕਿ ਸਮਾਲ ਕੈਪ ਵਿੱਚ ਤੇਜ਼ੀ ਨਾਲ ਵਧਣ ਦੀ ਸੰਭਾਵਨਾ ਤਾਂ ਹੈ, ਪਰ ਨਾਲ ਹੀ ਉਤਰਾਅ ਚੜ੍ਹਾਅ ਵੀ ਬਹੁਤ ਹੈ, ਤਾਂ ਇੱਕ ਨਿਵੇਸ਼ਕ ਆਪਣੇ ਪੂਰੇ ਪੋਰਟਫੋਲੀਓ ਵਿੱਚ ਇਸ ਤੇਜ਼ ਵਾਧੇ ਦੇ ਲਾਲਚ ਨੂੰ ਲੰਬੇ ਸਮੇਂ ਦੀ ਸਥਿਰਤਾ ਦੀ ਲੋੜ ਨਾਲ ਕਿਵੇਂ ਸੰਤੁਲਿਤ ਕਰ ਸਕਦਾ ਹੈ, ਖਾਸ ਕਰਕੇ ਜਦੋਂ ਆਰਥਿਕ ਮਾਹੌਲ ਬਦਲ ਰਿਹਾ ਹੋਵੇ?
ਹਾਂ, ਇਹ ਸਵਾਲ ਬਹੁਤ ਅਹਿਮ ਹੈ ਤੇ ਇਸ ਤੇ ਸੋਚ ਵਿਚਾਰ ਕਰਨਾ ਜ਼ਰੂਰ ਫਾਇਦੇਮੰਦ ਰਹੇਗਾ। ਇਸੇ ਨਾਲ ਆਪਾਂ ਇਸ ਵਿਚਾਰ ਵਟਾਂਦਰੇ ਨੂੰ ਇੱਥੇ ਹੀ ਖਤਮ ਕਰਦੇ ਹਾਂ।